ਇੱਦਾਂ ਜੀ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਕੱਲ੍ਹ ਸਾਡੀ ਜਿਹੜੀ CIA ਦੀ ਟੀਮ ਹੈਗੀ, ਉਹਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਇਹਦੇ 'ਚ ਅਸੀਂ ਜਿਹੜਾ ਕਿ ਦਿਆਲਪੁਰੇ ਦੇ ਏਰੀਏ 'ਚ ਇੱਕ ਬੰਦਾ ਐਪਰੀਹੈਂਡ ਕੀਤਾ, ਲਵਪ੍ਰੀਤ ਨਾਮ ਦਾ ਵਿਅਕਤੀ ਹੈਗਾ, ਮੋਟਰਸਾਈਕਲ ਤੇ ਸੀ, ਜਿਸ ਤੋਂ ਸਾਨੂੰ 500 ਗ੍ਰਾਮ ਹੈਰੋਇਨ ਬਰਾਮਦ ਹੋਈ ਹੈਗੀ ਹੈ, ਜਿਸ ਦੇ ਚੱਲਦੇ ਅਸੀਂ ਉਹਦੇ NDPS act ਦਾ ਮੁਕੱਦਮਾ ਦਰਜ ਕੀਤਾ ਹੈਗਾ ਤੇ ਹੁਣ ਉਹਦੇ ਤੋਂ ਅੱਗੇ ਪੁੱਛ ਪੜਤਾਲ ਕਰ ਰਹੇ ਹਾਂ ਕਿ ਭਾਈ ਇਹ ਅੱਗੇ ਕਿੱਥੋਂ ਲੈ ਕੇ ਆਉਂਦਾ ਸੀ ਤੇ ਅੱਗੇ ਕਿੱਧਰ ਕਿੱਧਰ ਵੇਚਦਾ ਸੀ।
ਸਰ, ਇਹ ਕਿੰਨੇ ਟਾਈਮ ਦਾ ਕਰ ਰਿਹਾ ਸੀ ਇਸ ਤਰ੍ਹਾਂ ਦਾ ਕੰਮ?
ਇਹਦੇ ਤੇ ਜੀ ਹੁਣ ਫੜਿਆ ਤੇ ਪਹਿਲਾਂ ਪਰਚਾ ਤੇ ਇਹਦੇ ਤੇ ਪਹਿਲਾਂ ਦਰਜ ਹੈਗਾ, ਹੁਣ ਪੁੱਛ ਪੜਤਾਲ 'ਚ ਤੇ ਜੋ ਪਤਾ ਲੱਗ ਰਿਹਾ ਕਿ ਕਾਫੀ ਲੰਬੇ ਸਮੇਂ ਤੋਂ ਇਹ ਕੰਮ ਕਰ ਰਿਹਾ ਸੀ।
ਸਰ, ਇਹ ਐਡੀ ਵੱਡੀ ਮਾਤਰਾ 'ਚ ਫੜਿਆ ਗਿਆ ਇਹ ਕਿੱਥੇ ਸਪਲਾਈ ਕਰਨਾ ਸੀ ਇਹਨੇ, ਕਿੱਥੇ ਕਿੱਥੇ ਜਾਂਦਾ ਸੀ, ਕੋਈ ਇਸ ਤਰ੍ਹਾਂ ਦਾ?
ਇਹ ਜੀ ਪ੍ਰੀਲਿਮਿਨਰੀ ਜਾਣਕਾਰੀ ਜਿੱਥੇ ਹਜੇ ਤਾਈਂ ਇੰਨਾ ਕੀ ਪਤਾ ਲੱਗਾ ਕਿ ਆਸੇ-ਪਾਸੇ ਦੇ ਏਰੀਆ 'ਚ ਇਹ ਵੇਚਦਾ ਸੀ। ਬਾਕੀ ਹੁਣ ਇਹਦਾ ਰਿਮਾਂਡ ਲੈ ਕੇ ਤਫਤੀਲ 'ਚ ਕਰਾਂਗੇ ਜਦੋਂ ਤਫਤੀਸ਼, ਫਿਰ ਸਾਰੇ ਜਿਹੜੇ ਹੋਰ ਵੀ ਹੈਗੇ ਨਾਲ ਇਹਦੇ ਸਾਥੀ ਹੈਗੇ, ਉਹਨਾਂ ਬਾਰੇ ਪਤਾ ਲੱਗੇਗਾ।
ਸਰ, ਕੰਮ ਕੀ ਕਰਦਾ ਬੇਸਿਕਲੀ ਇਹ?
ਇਹ ਬੇਸਿਕਲੀ ਕੋਈ ਐਡਾ ਖਾਸ ਕੰਮ ਨਹੀਂ, ਵਿਹਲੜ ਹੀ ਹੈ ਜੀ।
ਰਹਿਣ ਵਾਲਾ ਕਿੱਥੋਂ ਦਾ ਸਰ?
ਇਹ ਉਸੇ ਏਰੀਏ ਦਾ ਜੀ, ਆਪਣੇ ਦਿਆਲਪੁਰੇ ਪੁਲਿਸ ਸਟੇਸ਼ਨ ਦਿਆਲਪੁਰੇ ਦੇ ਏਰੀਆ ਦਾ ਹੀ ਰਹਿਣ ਵਾਲਾ ਸੀ।
ਕਿੰਨੀ ਕੀਮਤ ਹੈ? ਜ਼ਿਆਦਾਤਰ ਇੱਕ ਅੱਧਾ ਗ੍ਰਾਮ ਦੀ 2000 ਰੁਪਏ ਪੈ ਜਾਂਦਾ ਜੀ, ਕਿੰਨੀ ਕੀਮਤ?
ਕੀਮਤ ਦਾ ਜੀ ਇੱਦਾਂ ਜੀ, ਇਹਦੇ ਜ਼ਿਲ੍ਹੇ ਤੋਂ ਜ਼ਿਲ੍ਹੇ ਆਪਣੀ ਚੇਂਜ ਹੁੰਦੀ, ਕੀਮਤ ਬਾਰੇ ਤੇ ਆਪਾਂ ਕੀ ਕਹਿ ਸਕਦੇ ਹਾਂ, ਜਿਉਂ-ਜਿਉਂ ਅੱਗੇ ਤੁਰੀ ਜਾਂਦੀ ਸੋਰਸ ਤੋਂ ਵਧੀ ਜਾਂਦੀ ਹੈ। 500 ਗ੍ਰਾਮ ਹੈ, ਕਮਰਸ਼ੀਅਲ ਕੁਆਂਟੀਟੀ ਹੈਗੀ ਹੈ। ਬੰਦਾ ਜਿਹਨੂੰ ਵੀ ਕਹਿੰਦੇ ਆ ਪਿਛਲੇ ਸਮੇਂ ਤੋਂ ਕੰਮ ਕਰ ਰਿਹਾ ਸੀ, ਜਾਣੀ ਕਿ ਸਾਡੇ ਪਰਚਾ ਕੋਈ ਨਹੀਂ ਸੀ ਹੈਗਾ ਇਹਦੇ ਤੇ, ਬਟ ਹੁਣ ਉਹਨੂੰ ਅਸੀਂ ਐਪਰੀਹੈਂਡ ਕਰ ਲਿਆ ਤੇ ਹੁਣ ਬਾਕੀ ਵੀ ਇਹਨੇ ਪਹਿਲਾਂ ਵੀ ਕਿੱਥੇ ਕਿੱਥੇ ਵੇਚੀ ਹੈ, ਕਿਹਦੇ ਕੋਲ ਲੈ ਕੇ ਆਉਂਦਾ, ਇਹ ਕਿਹੜੇ ਸਾਥੀ ਹੈ, ਉਹ ਅਸੀਂ ਸਾਰਾ ਹੁਣ ਪਤਾ ਕਰਾਂਗੇ।
ਸਰ, ਵੱਡੀ ਰਿਕਵਰੀ ਕੀਤੀ ਹੈ, ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਇਹ ਤੋਂ ਹੋਰ ਵੀ ਵੱਡੇ ਮਗਰਮੱਛ ਫੜੇ ਜਾ ਸਕਦੇ ਹੈਗੇ ਆ, ਵੀ ਕਿੱਥੋਂ ਸਪਲਾਈ ਕਰਦੇ, ਕਿੱਥੋਂ ਲੈ ਕੇ ਆਉਂਦਾ?
ਬਿਲਕੁਲ। ਬਿਲਕੁਲ ਜੀ, ਬਿਲਕੁਲ, ਕਿਉਂਕਿ 500 ਗ੍ਰਾਮ ਜਿਹੜੀ ਰਿਕਵਰੀ ਹੈ ਉਹ ਵੱਡੀ, ਕਾਫੀ ਵੱਡੀ ਹੈਗੀ ਹੈ ਜੀ। ਤਾਂ ਇਹ ਕਿੱਥੋਂ ਲੈ ਕੇ ਆਉਂਦਾ ਇਟਸੈਲਫ ਇਹ ਵੀ ਪਤਾ ਕਰਾਂਗੇ ਤੇ ਹੋਰ ਕਿਹਨਾਂ ਰਾਹੀਂ ਵੇਚਦਾ ਸੀ, ਕੀ ਕਰਦਾ ਸੀ, ਇਹ ਸਾਰਾ ਕੁਝ ਅਨਕਵਰ ਕੀਤਾ ਜਾਵੇਗਾ।
ਇਹਦੇ ਮੋਬਾਈਲ ਵਗੈਰਾ ਸਰ ਕਬਜ਼ੇ 'ਚ ਲਏ?
ਇਹ ਸਾਰਾ ਕੁਝ ਅਸੀਂ ਟੈਕਨੀਕਲੀ ਵੀ ਕੰਮ ਕਰਾਂਗੇ ਜੀ ਇਹਦੇ।
ਸਰ, ਮਾਨਯੋਗ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਅੱਜ ਕਰਾਂਗੇ ਜੀ, ਕਰਕੇ ਰਿਮਾਂਡ ਲੈ ਕੇ ਅੱਗੇ ਤਫਤੀਸ਼ ਕਰਾਂਗੇ।
ਸਰ, ਇਸ ਤਰ੍ਹਾਂ ਦੇ ਜਿਹੜੇ ਨਸ਼ਾ ਤਸਕਰ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨਸ਼ਾ ਤਸਕਰਾਂ ਨੂੰ ਇਹੀ ਮੈਸੇਜ ਹੈ ਜੀ ਕਿ ਇਹ ਦੇਖੋ, ਇਹ ਬਿਲਕੁਲ ਗਲਤ ਕੰਮ ਹੈਗਾ, ਸਮਾਜ ਦੇ ਵਿਰੋਧ, ਕਾਨੂੰਨ ਦੇ ਤੇ ਵਿਰੁੱਧ ਹੈਗਾ ਹੀ ਹੈ, ਸਮਾਜ ਦੇ ਵੀ ਵਿਰੁੱਧ ਹੈ। ਅਸੀਂ ਇਹਨਾਂ ਨੂੰ ਛੱਡਾਂਗੇ ਨਹੀਂ ਜੀ, ਜਿੱਥੇ ਮਰਜ਼ੀ ਭੱਜ ਲੈਣ, ਇਹਨਾਂ ਨੂੰ ਅਸੀਂ ਛੱਡਣਾ ਨਹੀਂ।